ਸਤਿ ਸ਼੍ਰੀ ਅਕਾਲ ਜੀ, ਆਲ News ਵਾਲਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੱਡੀ Breaking News Toronto studio ਤੋਂ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ ਹਾਂ। ਤੇ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਇੱਕ ਪਾਸੇ Punjab ਦੇ ਬਾਰਡਰ ਦੀ ਗੱਲ ਕਰੀਏ, ਦੂਜੇ ਪਾਸੇ Haryana ਬਾਰਡਰ ਦੀ ਗੱਲ ਕਰੀਏ, ਜਿੱਥੇ ਦੋਨੋਂ ਪਾਸੇ ਦੋਨੋਂ ਸੂਬਿਆਂ ਦੀਆਂ ਸਰਕਾਰਾਂ ਆਹਮਣੋ ਸਾਹਮਣੇ ਹੋ ਗਈਆਂ ਨੇ। ਸੋ ਆਹਮਣੋ ਸਾਹਮਣੇ ਕੀ ਹੋ ਚੁੱਕਿਆ ਹੈ? ਸੋ ਇਨੈਲੋ ਕਰਦੇ ਹਾਂ ਜੀ, Indian National ਲੋਕ ਦਲ, ਇਹ ਪਾਰਟੀ ਦੀ ਗੱਲ ਕਰੀਏ, ਇਨੈਲੋ ਦੇ ਨਾਂ ਤੇ ਜਾਣੀ ਜਾਣ ਵਾਲੀ ਇਹ ਪਾਰਟੀ, ਤੇ Punjab ਦੇ ਸਰਹੱਦੀ ਇਲਾਕਿਆਂ ਦੀ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ Punjab ਦਾ ਰਾਜਪੁਰੇ ਦੇ ਨਾਲ ਲੱਗਦਾ ਹੋਇਆ ਸ਼ੰਭੂ ਬੈਰੀਅਰ ਤੇ ਦੂਜੇ ਪਾਸੇ ਅੰਬਾਲਾ। ਸੋ ਉੱਥੇ ਇੱਕ ਵੱਡਾ ਜਿਹੜਾ ਕਿ ਧਰਨਾ ਇਨੈਲੋ ਵੱਲੋਂ ਲਗਾਇਆ ਗਿਆ ਹੈ। ਕਿਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਇੱਕ ਵੱਡਾ ਧਰਨਾ ਇੱਥੇ ਲਾਇਆ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਸੋ ਇਨੈਲੋ ਚਾਹੁੰਦੀ ਹੈ ਕਿ Punjab ਦੇ ਵਿੱਚ SYL ਨਹਿਰ ਹੈ ਜਿਹੜੀ ਕਿ ਉਹ Haryana ਵੱਲ ਜਿਹੜੀ ਕਿ ਪਾਣੀ ਦੀ ਜਿਹੜੇ ਕਿ ਰਸਤਾ ਬਣਿਆ ਹੋਇਆ, ਉਸ ਰਸਤੇ ਨੂੰ ਕਲੀਅਰ ਕਰ ਦੇਣ ਤੇ ਪੁਰਜ਼ੋਰ ਮੰਗ ਕੀਤੀ ਹੈ ਅਭੈ ਚੌਟਾਲਾ ਵੱਲੋਂ। ਤੇ ਉਹਨਾਂ ਨੇ ਇਹ ਗੱਲ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਹੀ ਹੈ ਕਿ ਸਾਨੂੰ ਪਾਣੀ ਮਿਲਣਾ ਚਾਹੀਦਾ ਹੈ ਤੇ ਇਹ ਪਾਣੀ ਦੇ ਉੱਪਰ ਸਾਡਾ ਵੀ ਹੱਕ ਹੈ। ਤੇ ਸੁਪਰੀਮ ਕੋਰਟ ਨੇ ਇਸ ਪੂਰੇ ਮਸਲੇ ਦੇ ਉੱਪਰ ਜਦੋਂ ਕਿ ਹਰਿਆਣੇ ਦੇ ਪੱਖ ਦੀ ਗੱਲ ਕੀਤੀ ਹੈ, ਇਸ ਗੱਲ ਦੇ ਉੱਪਰ ਹੀ ਜਿਹੜਾ ਕਿ ਇਨੈਲੋ ਦੀ ਵੱਡੀ ਪਾਰਟੀ ਆਪਣਾ ਰੋਸ ਧਰਨਾ ਦੇ ਰਹੀ ਹੈ। ਸੋ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਨਹਿਰ ਦਾ ਜਿਹੜਾ ਕਿ ਨਿਰਮਾਣ ਹੈ ਤੁਰੰਤ ਤੋਂ ਤੁਰੰਤ ਕੀਤਾ ਜਾਵੇ, ਜਲਦ ਤੋਂ ਜਲਦ ਇਸ ਨਹਿਰ ਦਾ ਜਿਹੜਾ ਕਿ ਨਿਰਮਾਣ ਕੀਤਾ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਹਰਿਆਣੇ ਦੇ ਵਿੱਚ ਪਾਣੀ ਜਿਹੜਾ ਕਿ ਜਲਦੀ ਤੋਂ ਜਲਦੀ ਪਹੁੰਚ ਸਕੇ। ਪਰ ਇਹ ਮਾਮਲਾ ਜਿਹੜਾ ਕਿ ਹਜੇ ਵੀ ਜਿਉਂ ਦਾ ਤਿਉਂ ਮਾਣਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਪਰ ਇਸ ਦੇ ਵਿੱਚ ਇਨੈਲੋ ਦੀ ਗੱਲ ਕਰੀਏ ਤਾਂ ਇਨੈਲੋ ਪਾਰਟੀ ਵੱਲੋਂ ਸੜਕ ਨੂੰ ਜਾਮ ਕਰ ਦਿੱਤਾ ਗਿਆ ਤੇ Punjab ਤੋਂ ਆਉਣ ਵਾਲੇ ਜਿੰਨੇ ਵੀ ਵਹੀਕਲਸ ਨੇ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਦਾ ਜਿਹੜਾ ਕਿ ਆਗਮਨ ਹੈ ਉਸ ਦੇ ਵਿੱਚ ਵੱਡਾ ਵਿਘਨ ਪਾ ਦਿੱਤਾ। ਸੋ ਇੱਕ ਪਾਸੇ Haryana ਦੇ ਵਿੱਚ ਇਹ ਜਿਹੜਾ ਕਿ ਵੱਡਾ ਰੋਸ ਧਰਨਾ ਜਿਹੜਾ ਕਿ ਲੱਗਿਆ ਤੇ ਦੂਜੇ ਪਾਸੇ Punjab ਸਰਕਾਰ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ। ਬੇਸ਼ੱਕ ਰੂਟ ਨੂੰ ਡਾਇਵਰਟ ਕੀਤਾ ਗਿਆ, ਪਰ ਉਹਦੇ ਨਾਲ ਨਾਲ ਕਾਫੀ ਲੋਕਾਂ ਨੂੰ ਵੱਡੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਸੋ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵੀ ਇਨੈਲੋ ਸਰਕਾਰ ਦੇ, ਜੇਕਰ ਇਨੈਲੋ ਦੀ ਗੱਲ ਕਰੀਏ, ਸਰਕਾਰ ਤੇ ਇਨੈਲੋ, ਇੱਕ ਪਾਸੇ ਸਰਕਾਰ ਭੁਪਿੰਦਰ ਸਿੰਘ ਹੁੱਡਾ ਤੇ ਉਸ ਤੋਂ ਬਾਅਦ ਕਹੀਏ ਖੱਟਰ ਸਾਹਿਬ ਦੀ ਗੱਲ ਕਰੀਏ ਤਾਂ ਹੁਣ ਖੱਟਰ ਸਾਹਿਬ ਦੀ ਸਰਕਾਰ ਹੈ। ਲੇਕਿਨ ਜਿਹੜਾ ਇਹ SYL ਦਾ ਮੁੱਦਾ ਹੈ, ਕਾਫੀ ਪੁਰਾਣਾ ਮੁੱਦਾ ਚੱਲਿਆ ਆ ਰਿਹਾ, ਚਾਹੇ ਉਹ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਵੇਲੇ ਦੀ ਗੱਲ ਕਰੀਏ, ਭਾਵੇਂ ਆਪਾਂ ਹੁਣ ਖੱਟਰ ਸਰਕਾਰ ਦੀ ਗੱਲ ਕਰੀਏ। ਪਰ ਪਿਛਲੇ ਧਰਨੇ ਦੇ ਵਿੱਚ ਖੱਟਰ ਸਰਕਾਰ ਵੱਲੋਂ ਸਾਫ਼ ਸ਼ਬਦਾਂ ਵਿੱਚ ਕਿਹਾ ਗਿਆ ਸੀ ਕਿ ਇਸ ਧਰਨੇ ਦੇ ਨਾਲ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਲੈਣਾ ਦੇਣਾ ਨਹੀਂ ਹੈ, ਇਹ ਇੱਕ ਨਿੱਜੀ ਪਾਰਟੀ ਆਪਣੇ ਵੱਲੋਂ ਇਹ ਸਾਰੇ ਰੋਸ ਧਰਨੇ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਇੱਕ ਵੱਡੀ ਪ੍ਰੋਬਲਮ, ਇੱਕ ਵੱਡੀ ਦਿੱਕਤ ਜ਼ਰੂਰ ਆ ਰਹੀ ਹੈ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ, Punjab ਤੇ Haryana ਦੇ ਬਾਰਡਰ ਦੇ ਉੱਪਰ ਇਨੈਲੋ ਸਰਕਾਰ ਵੱਲੋਂ ਕੀਤਾ ਜਾ ਰਿਹਾ ਵੱਡਾ ਜਾਮ।